ਤੁਸੀਂ ਵੀ ਆਪਦੇ ਘਰਾਂ 'ਚ ਨਵੇਂ-ਨਵੇਂ ਕੰਮ ਕਰਨਾ ਚਾਹੁੰਦੇ ਹੋ ਜੀ ਕੱਪੜੇ ਦੇ, ਆਓ, ਵੱਡੀ ਸੇਲ ਲੱਗੀ ਤੁਹਾਡੇ ਵਾਸਤੇ। ਆਹ ਦੇਖੋ, ਸੂਟ ਆਓ ਜੀ ਇੱਕ ਸੌ ਤੀਹ ਰੁਪਏ ਤੋਂ ਸ਼ੁਰੂ ਜੀ, ਇੱਕ ਸੌ ਤੇ ਤੀਹ ਰੁਪਏ ਤੋਂ ਸੂਟ ਸ਼ੁਰੂ ਹੋ ਜਾਣਾ। ਪਲਾਜ਼ੋ ਸੂਟ ਆ ਦੇਖੋ, ਪੂਰਾ ਵਧੀਆ ਪਲਾਜ਼ੋ ਸੂਟ ਬਣਿਆ ਬਣਾਇਆ ਇੱਕ ਸੌ ਤੇ ਤੀਹ ਰੁਪਏ ਦਾ। ਕਲਰ ਦੇਖੋ ਕਿੱਡੇ ਪਿਆਰੇ ਪਿਆਰੇ ਐ, ਇੱਕ ਸੌ ਤੀਹ ਰੁਪਏ ਦਾ ਸੂਟ ਮਿਲਣਾ ਜੀ। ਇਸ ਤੋਂ ਬਾਅਦ ਆਹ ਦੇਖੋ, ਪੂਰਾ ਵਧੀਆ ਸੂਟ ਚੁੰਨੀ ਦੇ ਨਾਲ ਦੋ ਸੌ ਤੀਹ ਰੁਪਏ ਦਾ। ਦੋ ਸੌ ਤੀਹ ਰੁਪਏ ਚ ਚੁੰਨੀ ਨਾਲ ਸੂਟ, ਸੂਤੀ ਚੁੰਨੀ ਨਾਲ ਵਧੀਆ ਸੂਟ ਦੋ ਸੌ ਤੇ ਤੀਹ ਰੁਪਏ ਦਾ। ਰੰਗ ਦੇਖੋ ਕਿੱਡੇ ਸੋਹਣੇ ਸੋਹਣੇ ਨੇ, ਦੋ ਸੌ ਤੀਹ ਤੀਹ ਰੁਪਏ ਚ। ਸਕਰੀਨਸ਼ਾਟ ਲੈ ਲਓ, ਆਨਲਾਈਨ ਆਰਡਰ ਪਾਉਣੇ ਆ ਤੁਸੀਂ ਜੇ। ਸਕਰੀਨਸ਼ਾਟ ਆ ਦੇਖੋ, ਬਹੁਤ ਸੋਹਣੇ ਦੋ ਸੌ ਤੀਹ ਤੀਹ ਦੇ। ਇਸ ਤੋਂ ਬਾਅਦ ਸੂਟ ਆ ਗਿਆ ਜੀ ਸੌ ਰੁਪਏ ਦਾ, ਸੌ ਰੁਪਏ 'ਚ ਸੂਟ ਮਿਲੂਗਾ ਜੀ ਆਹ ਸੌ ਰੁਪਏ ਚ। ਇਸ ਤੋਂ ਬਾਅਦ ਆਹ ਦੇਖੋ ਜੀ, ਪੂਰਾ ਵਧੀਆ ਮਸ਼ਲੀਨ ਦਾ ਸੂਟ ਨਾਲ ਚੁੰਨੀ, ਮਸ਼ਲੀਨ ਦਾ ਸੂਟ ਨਾਲ ਚੁੰਨੀ। ਬਾਜ਼ਾਰ ਦਾ ਰੇਟ ਹੈ ਘੱਟ ਤੋਂ ਘੱਟ ਆ ਸੂਟ ਦਾ ਅੱਠ ਸੌ, ਸਾਢੇ ਅੱਠ ਸੌ। ਸੂਟ ਦੇਵਾਂਗੇ ਜੀ ਦੋ ਸੌ ਸੱਤਰ ਰੁਪਏ ਦਾ, ਦੋ ਸੌ ਤੇ ਸੱਤਰ ਰੁਪਏ ਦਾ ਸੂਟ ਪੂਰਾ ਵਧੀਆ ਚੁੰਨੀ ਦੇ ਨਾਲ ਦੋ ਸੌ ਸੱਤਰ ਰੁਪਏ ਦਾ ਜੀ। ਰੰਗ ਦੇਖੋ ਕਿੱਡੇ ਪਿਆਰੇ ਪਿਆਰੇ ਆ, ਦੋ ਸੌ ਤੇ ਸੱਤਰ ਰੁਪਏ ਦਾ ਮਸ਼ਲੀਨ ਦਾ ਸੂਟ ਚੁੰਨੀ ਦੇ ਨਾਲ। ਉਸ ਤੋਂ ਬਾਅਦ ਅਗਲੀ ਵੈਰਾਈਟੀ ਦੇਖੋ ਜੀ, ਪੂਰਾ ਵਧੀਆ ਸੂਟ ਨਾਲ ਆ ਗਿਆ ਦੁਪੱਟਾ ਢਾਈ ਸੌ ਰੁਪਏ ਚ ਜੀ, ਢਾਈ ਸੌ ਰੁਪਏ ਚ ਕਢਾਈ ਵਾਲਾ ਸੂਟ ਨਾਲ ਦੁਪੱਟਾ, ਕਢਾਈ ਕੀਤੀ ਹੋਈ ਹੈ ਸੂਟ ਦੇ ਨਾਲ, ਕਾਟਨ ਦਾ ਦੁਪੱਟਾ ਢਾਈ ਸੌ ਰੁਪਏ ਚ ਜੀ। ਬਹੁਤ ਹੀ ਵੱਡੀ ਸੇਲ ਲੱਗ ਗਈ, ਨਵੇਂ ਕੰਮ ਸ਼ੁਰੂ ਕਰ ਲਓ, ਵੱਡੇ ਫਾਇਦੇ ਕਰੋ ਜੀ। ਦੋ ਸੌ ਤੇ ਪੰਜਾਹ ਰੁਪਏ ਦਾ। ਇਸ ਤੋਂ ਬਾਅਦ ਆਹ ਸੂਟ ਆ ਗਿਆ ਜੀ ਨੱਬੇ ਰੁਪਏ ਚ, ਨੱਬੇ ਰੁਪਏ ਚ ਪੰਜ ਮੀਟਰ ਸੂਟ ਲਾਈਨਿੰਗ ਵਾਲਾ ਨੱਬੇ ਰੁਪਏ ਦੇ ਅੰਦਰ ਜੀ, ਸਿਰਫ ਤੇ ਸਿਰਫ ਨੱਬੇ ਰੁਪਏ ਦੇ ਅੰਦਰ। ਬਹੁਤ ਸੋਹਣੇ ਸੋਹਣੇ ਕਲਰ ਮਿਲ ਜਾਣਗੇ, ਕਲਰ ਦੇਖੋ ਕਿੱਡੇ ਪਿਆਰੇ ਪਿਆਰੇ ਐ। ਇਸ ਤੋਂ ਬਾਅਦ ਆਹ ਸੂਟ ਆ ਗਿਆ ਜੀ ਚੁੰਨੀ ਨਾਲ ਸੂਟ ਇੱਕ ਸੌ ਤੇ ਤੀਹ ਰੁਪਏ ਦਾ, ਇੱਕ ਸੌ ਤੀਹ ਰੁਪਏ ਦਾ ਚੁੰਨੀ ਨਾਲ ਸੂਟ। ਇਸ ਤੋਂ ਬਾਅਦ ਆਹ ਦੇਖੋ ਜੀ ਮਸ਼ਲੀਨ ਦਾ ਸੂਟ, ਮਸ਼ਲੀਨ ਦਾ ਸੂਟ ਬਾਜ਼ਾਰ 'ਚ ਰੇਟ ਹੈ ਹਜ਼ਾਰ ਗਿਆਰਾਂ ਸੌ, ਸੂਟ ਮਿਲੂਗਾ ਜੀ ਤੁਹਾਨੂੰ ਚਾਰ ਸੌ ਰੁਪਏ ਦਾ, ਚਾਰ ਸੌ ਰੁਪਏ 'ਚ ਜੀ, ਚਾਰ ਸੌ ਰੁਪਏ 'ਚ। ਇਸ ਤੋਂ ਬਾਅਦ ਆਹ ਦੇਖੋ ਜੀ, ਪੂਰਾ ਵਧੀਆ ਸੂਟ ਨਾਲ ਆ ਗਿਆ ਬਣਿਆ ਬਣਾਇਆ ਸੂਟ, ਨਾਲ ਆ ਗਿਆ ਪਲਾਜ਼ੋ, ਨਾਲ ਹੈ ਪਲਾਜ਼ੋ। ਕਲਰ ਦੇਖੋ, ਲਾਈਟ ਵੀ ਮਿਲ ਜਾਣਗੇ, ਡਾਰਕ ਵੀ ਮਿਲ ਜਾਣਗੇ। ਸੂਟ ਹੈ ਜੀ ਡੇਢ ਸੌ ਰੁਪਏ ਦਾ, ਡੇਢ ਸੌ ਰੁਪਏ 'ਚ ਆਹ ਸੂਟ ਮਿਲੂਗਾ ਜੀ ਡੇਢ ਸੌ ਰੁਪਏ 'ਚ। ਇਸ ਤੋਂ ਬਾਅਦ ਆ ਆ ਗਿਆ ਰਾਜਸਥਾਨੀ ਸੂਟ, ਰਾਜਸਥਾਨੀ ਸੂਟ ਜੀ ਨਾਲ ਦੁਪੱਟਾ, ਬਾਜ਼ਾਰ ਦਾ ਰੇਟ ਹੈ ਘੱਟ ਤੋਂ ਘੱਟ ਛੇ ਸੌ ਸੱਤ ਸੌ, ਸੂਟ ਮਿਲੂਗਾ ਜੀ ਤੁਹਾਨੂੰ ਤਿੰਨ ਸੌ ਰੁਪਏ 'ਚ ਜੀ, ਤਿੰਨ ਸੌ ਰੁਪਏ 'ਚ, ਤਿੰਨ ਸੌ ਰੁਪਏ 'ਚ। ਹੁਣ ਜਲਦੀ ਤੋਂ ਜਲਦੀ ਆ ਜਾਓ ਮੌੜ ਮੰਡੀ Bajaj fashion house. Number note ਕਰ ਲਓ ਅਠਾਨਵੇਂ ਸੱਤ ਸੌ ਅਠਾਹਠ ਸਤਵੰਜਾ ਅੱਠ ਸੌ ਸੈਂਤੀ, ਅਠਾਨਵੇਂ ਸੱਤ ਸੌ ਅਠਾਹਠ ਸਤਵੰਜਾ ਅੱਠ ਸੌ ਸੈਂਤੀ। ਮੌੜ ਮੰਡੀ ਤਲਵੰਡੀ ਸਾਬੋ ਵਾਲੇ ਪੁਲ ਦੇ ਬਿਲਕੁਲ ਨਜ਼ਦੀਕ। ਆਓ ਤੇ ਆਪਦਾ ਵੱਡਾ ਫਾਇਦਾ ਕਰੋ।